Punjab ਦੇ ਜਲੰਧਰ ਦੇ ਥਾਣਾ ਭਾਰਗਵ ਕੈਂਪ ਦੇ ਵਿੱਚ ਪੁਲਿਸ ਨੇ ਆਰਮੀ ਦੇ ਮੇਜਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਉਸ ਨੂੰ ਥਾਣੇ ਲਿਆਂਦਾ ਹੈ ਅਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਵੀ ਹਾਸਲ ਕੀਤਾ। ਜਲੰਧਰ ਦੇ ਥਾਣਾ ਭਾਰਗਵ ਕੈਂਪ ਦੇ ਇੰਚਾਰਜ ਹਰਦੀਪ ਸਿੰਘ ਨੇ ਦੱਸਿਆ ਕਿ ਰਿਸ਼ੀਕੇਸ਼ ਦੀ ਰਹਿਣ ਵਾਲੀ ਕੁੜੀ SHAADI.COM ਤੋਂ ਮੇਜਰ ਦੇ ਨਾਲ ਗੱਲਬਾਤ ਕਰਦੀ ਸੀ ਅਤੇ ਇਸ ਸਾਲ ਫਰਵਰੀ ਦੇ ਵਿੱਚ ਮੇਜਰ ਨੇ ਆਪਣੇ ਜਨਮ ਦਿਨ ਦੇ ਉੱਪਰ ਉਸ ਲੜਕੀ ਨੂੰ ਬਠਿੰਡਾ ਦੇ ਨਿੱਜੀ ਹੋਟਲ ਦੇ ਵਿੱਚ ਬੁਲਾਇਆ ਅਤੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਅਤੇ ਵਿਆਹ ਦੀ ਗੱਲ ਕੀਤੀ। ਇਸ ਦੇ ਬਾਵਜੂਦ ਮੇਜਰ ਨੇ ਉਹਨੂੰ ਜਲੰਧਰ ਦੇ ਵੀ ਨਿੱਜੀ ਹੋਟਲ ਦੇ ਵਿੱਚ ਬੁਲਾਇਆ ਅਤੇ ਉੱਥੇ ਸਰੀਰਕ ਸੰਬੰਧ ਬਣਾਏ ਅਤੇ ਜਦੋਂ ਕੁੜੀ ਪ੍ਰੈਗਨੈਂਟ ਹੋ ਗਈ ਤਾਂ ਉਸ ਨੇ ਮੇਜਰ ਨੂੰ ਵਿਆਹ ਕਰਵਾਉਣ ਦੇ ਲਈ ਕਿਹਾ, ਪਰ ਉਸ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਲੜਕੀ ਉਸ ਮੇਜਰ ਦੇ ਘਰੇ ਚਲੀ ਗਈ ਅਤੇ ਜਿੱਥੇ ਜਾ ਕੇ ਉਸ ਨੇ ਕਾਫੀ ਵਿਵਾਦ ਕੀਤਾ ਅਤੇ ਮੇਜਰ ਨੇ ਉਸ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਲੜਕੀ ਨੇ ਥਾਣਾ ਭਾਰਗਵ ਕੈਂਪ ਦੇ ਵਿੱਚ ਆ ਕੇ ਸ਼ਿਕਾਇਤ ਦਰਜ ਕਰਵਾਈ ਅਤੇ ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ।
ਇਹ ਮੇਜਰ ਰੈਂਕ ਹੈ ਜੀ ਤੇ ਇੱਕ ਲੜਕੀ ਹੈ ਹਰਿਦੁਆਰ ਦੀ, ਉੱਥੇ ਰਹਿਣ ਵਾਲੀ ਹੈ। ਇਹਨਾਂ ਦੇ ਕੋਈ ਆਪਣੀ ਲੜਕੀ ਸਿੰਗਲ ਹੈ, ਜਿਹੜਾ ਮੇਜਰ ਹੈ ਆਰਮੀ ਦੇ, ਇਹ ਡਿਵੋਰਸੀ ਹੈ। ਇਹਨਾਂ ਦੀ ਆਪਸ ਵਿੱਚ SHAADI.COM ਤੇ ਗੱਲ ਹੋਈ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਕਨਵਰਸੇਸ਼ਨ ਚੱਲਦੀ ਰਹੀ ਫੋਨ ਤੇ, ਤੇ ਇਹਨਾਂ ਤੋਂ ਬਾਅਦ ਵਿੱਚ ਫਿਰ ਲੜਕੀ ਦੇ ਕਹਿਣ ਅਨੁਸਾਰ ਕਿ ਉਹਨੂੰ ਇੱਥੇ ਲਾਸਟ ਮੰਥ 8 ਅਗਸਤ ਵਿੱਚ ਉਹਦਾ ਬਰਥਡੇ ਸੀ ਮੇਜਰ ਦਾ, ਤੇ ਉੱਥੇ ਉਹਨੂੰ ਬੁਲਾਇਆ ਗਿਆ ਲੜਕੀ ਨੂੰ ਤੇ ਉੱਥੇ ਹੋਟਲ ਵਿੱਚ ਨਾਈਟ ਸਟੇ ਕੀਤਾ ਤੇ ਉੱਥੇ ਇਹਨਾਂ ਰਿਲੇਸ਼ਨ ਬਣੇ। ਲੜਕੀ ਨੇ ਮਹਿਸੂਸ ਕੀਤਾ ਵੀ ਬਾਅਦ ਪ੍ਰੈਗਨੈਂਟ ਹੈ ਤੇ ਉਹਨੇ ਫਿਰ ਆਪਣਾ ਟੈਸਟ ਕੀਤਾ ਘਰੇ ਤੇ ਉਹ ਪੋਜ਼ਿਟਿਵ ਆਈ। ਉਸ ਤੋਂ ਬਾਅਦ ਲੜਕੀ ਨੂੰ ਕਹਿਣ ਲੱਗ ਪਈ ਆਪਾਂ ਮੈਰਿਜ ਕਰੀਏ। ਉਹਨੂੰ ਮੈਰਿਜ ਕਰਾਉਣ ਤੋਂ ਪਿੱਛੇ ਹਟ ਕੇ ਕਹਿੰਦਾ ਮੈਂ ਨਹੀਂ ਕਰਾਉਣੀ, ਮੈਂ ਨਹੀਂ ਬੇਬੀ ਰੱਖਣਾ, ਤੁਸੀਂ ਅਬੋਰਟ ਕਰਵਾ ਦਿਓ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਲੜਕੀ ਇੱਥੇ ਇਹਨਾਂ ਦੇ ਘਰ ਵੀ ਗੱਲ ਕਰਨ ਆਈ ਜਲੰਧਰ ਤੋਂ ਨਗਰ, ਤੇ ਇੱਥੇ ਵੀ ਇਹ ਲੜਕੀ ਨਾਲ ਉਹਦੇ ਕਹਿਣ ਅਨੁਸਾਰ ਪਹਿਲਾਂ ਮਾਰਕੁੱਟ ਕੀਤੀ ਤੇ ਇਹਨੇ ਉਹਨਾਂ ਤੇ ਜ਼ਬਰਦਸਤੀ ਰਿਲੇਸ਼ਨ ਬਣਾਏ। ਤੇ ਇਸ ਵਿੱਚ ਇਹਨਾਂ ਦੀ ਕੰਪਰੋਮਾਈਜ਼ ਜਦੋਂ ਨਹੀਂ ਹੋਇਆ, ਆਪਸ ਵਿੱਚ ਕੋਈ ਨਹੀਂ ਗੱਲਬਾਤ ਚੱਲੀ ਵਿਆਹ ਦੀ, ਫਿਰ ਲੜਕੀ ਨੇ ਐਪਲੀਕੇਸ਼ਨ ਤੇ ਸਾਡੇ ਕੋਲ ਸਟੇਟਮੈਂਟ ਲਿਖਾਤੀ। ਅਸੀਂ ਉਸੇ ਦਿਨ ਐਫਆਈਆਰ ਦਰਜ ਕਰਕੇ ਤੇ ਫਿਰ ਇਹ ਮੇਜਰ ਸੀ, ਆਰਮੀ ਅਫਸਰ ਸੀਗਾ, ਤੇ ਇਹਨੂੰ ਫਿਰ ਅਸੀਂ ਥਰੂ ਪ੍ਰੋਸੀਜਰ ਇਹਦੇ ਨਾਨ ਵਾਰੰਟ ਲੈ ਕੇ ਤੇ ਇਹਨੂੰ ਅਸੀਂ ਕੱਲ੍ਹ ਆਰਮੀ ਏਰੀਆ ਕੈਂਟ ਤੋਂ ਗ੍ਰਿਫਤਾਰ ਕੀਤਾ ਪੁਲਿਸ ਸਟੇਸ਼ਨ ਤੋਂ।
ਕਿਹੜੇ ਹੋਟਲ ਦੇ ਵਿੱਚ ਦੱਸਿਆ ਜਾ ਰਿਹਾ?
ਹੋਟਲ ਦਾ ਨਾਮ ਨਹੀਂ ਮੈਨੂੰ ਯਾਦ ਇਸ ਵੇਲੇ, ਬਠਿੰਡੇ ਦਾ ਹੋਟਲ।
ਕਹਿੰਦੇ ਵੀ ਕਾਫੀ ਉੱਥੇ ਮੁਸ਼ੱਕਤ ਵੀ ਕਰਨੀ ਪਈ ਜਦੋਂ ਅਰੈਸਟ ਕਰਨ ਲੱਗੇ। ਇਹ ਕਿਹੜੇ ਕੈਂਟ ਏਰੀਏ ਦੇ ਵਿੱਚ ਜਿਹੜਾ ਸੀ, ਜਲੰਧਰ ਦਾ ਸੀ ਕਿ ਬਾਹਰ ਦਾ ਕੋਈ?
ਨਹੀਂ, ਬਠਿੰਡਾ ਕੈਂਟ ਏਰੀਆ ਸੀ। ਇਹਨੂੰ ਉੱਥੇ ਨਹੀਂ ਕੋਈ ਮੁਸ਼ੱਕਤ ਸਾਨੂੰ ਥੋੜ੍ਹੀ ਕੱਲ੍ਹ ਇੱਕ ਦਿਨ ਪਹਿਲਾਂ ਕਰਨੀ ਪਈ ਸੀ ਕਿਉਂਕਿ ਉਹ ਸਾਨੂੰ ਹੈਂਡ ਓਵਰ ਨਹੀਂ ਸੀ ਕਰਦੇ। ਉਹ ਸੱਚ ਉਹਨਾਂ ਦੀ ਮਜਬੂਰੀ ਸੀ, ਉਹ ਉੱਥੇ ਨਹੀਂ ਸੀਗਾ, ਅਸੀਂ ਕਹਿੰਦੇ ਉੱਥੇ ਹੀ ਆ, ਤੇ ਉਹਨਾਂ ਨੇ ਫਿਰ ਕਲੀਅਰ ਕਰਤਾ, ਸਾਨੂੰ ਰਿਟਨ ਦੇ ਦਿੱਤਾ ਸੀ ਉਸ ਦਿਨ ਕਿ ਅਸੀਂ ਅੱਜ ਤੋਂ ਕੱਲ੍ਹ ਜਿਹੜੀ ਲਾਸਟ ਡੇ ਹੈ ਉਹ ਤੁਹਾਡੇ ਹੈਂਡ ਓਵਰ ਕਰ। ਕੱਲ੍ਹ ਉਹਨਾਂ ਨੇ ਫਿਰ ਸਾਨੂੰ ਪੁਲਿਸ ਸਟੇਸ਼ਨ ਕੈਂਟ ਬਠਿੰਡੇ 'ਚ ਸਾਡੇ ਹੈਂਡ ਓਵਰ ਕਰਤਾ ਸੀ। ਅਸੀਂ ਅਰੈਸਟ ਪਾ ਕੇ ਉਹਨੂੰ ਪੇਸ਼ ਕਰਤਾ ਕੋਰਟ 'ਚ, ਉਹਦੇ ਜੁਡੀਸ਼ੀਅਲ ਦੇ ਅੰਡਰ ਹੋ ਗਈ।
ਕੀ ਨਾਮ ਕੀ ਹੈ ਇਹਨਾਂ ਦਾ, ਪੂਰਾ ਰੈਂਕ ਕੀ ਹੈ, ਕੀ ਮਾਮਲਾ ਦਰਜ
ਮੇਜਰ ਹੈ ਜੀ, ਮੇਜਰ ਆਰਮੀ ਦਾ ਮੇਜਰ ਹੈ ਜੀ, ਤੇ ਇਹਨਾਂ ਦਾ ਨਾਮ ਮਨਪ੍ਰੀਤ ਸਿੰਘ ਹੈ।
ਤੇ ਕੀ ਮਾਮਲਾ ਇਹਨਾਂ ਦੇ ਉੱਪਰ ਦਰਜ ਕੀਤਾ?
ਮਾਮਲਾ ਇਹਨਾਂ ਦੇ ਖਿਲਾਫ 376, 328, 506 IPC।
ਜੀ, ਕੋਰਟ ਦੇ ਵਿੱਚ ਪੇਸ਼ ਕੀਤਾ, ਕੋਈ ਰਿਮਾਂਡ ਵਗੈਰਾ?
ਨਹੀਂ, ਰਿਮਾਂਡ ਦੀ ਉਹਦੀ ਜ਼ਰੂਰਤ ਨਹੀਂ ਸੀ ਕੋਈ।
ਸਰ, 21/9 ਨੂੰ FIR ਦਰਜ ਹੋਈ, ਲੇਕਿਨ ਅਰੈਸਟ ਹੋਣ ਨੂੰ ਬਹੁਤ ਸਮੇਂ ਲੱਗ ਗਿਆ, ਕੀ ਕਾਰਨ ਕੀ ਹੈ?
ਨਹੀਂ, ਉਹ ਥੋੜਾ ਪ੍ਰੋਸੀਜਰ ਅਡਾਪਟ ਕਰਨਾ ਪੈਂਦਾ ਸਾਨੂੰ, ਮਿਲਟਰੀ ਏਰੀਆ 'ਚ ਲਿਆਉਣਾ ਬੰਦੇ ਨੂੰ ਥੋੜਾ ਕਠਿਨ ਹੈ।
ਸਰ, ਲੜਕੀ ਨੇ ਦੱਸਿਆ ਸੀਗਾ ਕਿ ਇਹ ਖੁਦ ਉੱਥੇ ਗਈ ਸੀ ਕਿ ਇਸ ਨੇ ਬੁਲਾਇਆ ਸੀ ਉਸਨੂੰ?
ਨਹੀਂ, ਲੜਕੀ ਦੇ ਕਹਿਣ ਅਨੁਸਾਰ ਉਸ ਨੂੰ ਬੁਲਾਇਆ ਗਿਆ ਸੀ ਉੱਥੇ, ਉਹਦਾ ਬਰਥਡੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।